ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ 'ਚ ਆਪ ਸਭ ਦਾ ਸਵਾਗਤ ਕਰਦਾ। ਵਿਊਅਰਸ, ਤਲਵੰਡੀ ਸਾਬੋ ਦੀ ਧਰਤੀ ਤੇ ਜਿੱਥੇ ਸਰਬੱਤ ਖਾਲਸਾ ਦਾ ਇਕੱਠ ਕਾਰਜਕਾਰੀ ਜਥੇਦਾਰਾਂ ਵੱਲੋਂ ਸੱਦਿਆ ਗਿਆ ਸੀ, ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦਿਆਂ ਤਿੰਨਾਂ ਜਥੇਦਾਰਾਂ ਸਿਮਰਨਜੀਤ ਸਿੰਘ ਮਾਨ ਅਤੇ ਉਹਨਾਂ ਦੇ ਸਾਥੀਆਂ ਨੂੰ Punjab ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਜਥੇਦਾਰ ਧਿਆਨ ਸਿੰਘ ਮੰਡ ਨੇ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਹੋਈਆਂ ਘਟਨਾਵਾਂ ਲਈ ਦੋਸ਼ੀ ਗਰਦਾਨਦਿਆਂ ਸਿੱਖ ਪੰਥ ਵਿੱਚੋਂ ਖਾਰਜ ਕਰ ਦਿੱਤਾ। ਬਾਅਦ ਵਿੱਚ ਸੰਗਤ ਵੱਲੋਂ ਦਿੱਤੇ ਧਰਨੇ ਦੇ ਮੱਦੇਨਜ਼ਰ ਪੁਲਿਸ ਨੇ ਸਿੱਖ ਆਗੂਆਂ ਨੂੰ ਤਲਵੰਡੀ ਸਾਬੋ ਦੇ ਖੰਡਾ ਚੌਂਕ ਵਿਖੇ ਲਿਆ ਕੇ ਰਿਹਾ ਕੀਤਾ। ਉਧਰ ਦੂਜੇ ਪਾਸੇ ਅਕਾਲੀ ਦਲ ਬਾਦਲ ਵੱਲੋਂ ਮੋਗਾ ਵਿਖੇ ਪਾਣੀ ਬਚਾਓ Punjab ਬਚਾਓ ਰੈਲੀ ਕੀਤੀ ਗਈ, ਜਿਸ ਵਿੱਚ ਭਾਜਪਾ ਸਮੇਤ ਸਾਰੇ ਸੱਤਾਧਾਰੀ ਆਗੂਆਂ ਵੱਲੋਂ ਸ਼ਮੂਲੀਅਤ ਕੀਤੀ ਗਈ। ਸੱਤਾਧਾਰੀ ਧਿਰ ਵੱਲੋਂ ਆਪਣੇ ਆਪ ਨੂੰ Punjab ਦੇ ਪਾਣੀਆਂ ਦਾ ਰਾਖਾ ਦੱਸਦਿਆਂ ਇਸ ਨੂੰ ਆਉਣ ਵਾਲੀਆਂ ਚੋਣਾਂ ਵਿੱਚ ਮੁੱਖ ਮੁੱਦਾ ਬਣਾਉਣ ਵਜੋਂ ਪੇਸ਼ ਕੀਤਾ ਗਿਆ। ਅੱਜ ਦੇ ਸ਼ੋਅ ਵਿੱਚ ਅਸੀਂ ਇਹਨਾਂ ਦੋਹਾਂ ਡਿਵੈਲਪਮੈਂਟਸ ਬਾਰੇ ਰੋਜ਼ਾਨਾ ਪਹਿਰੇਦਾਰ ਅਖਬਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਨਾਲ ਗੱਲਬਾਤ ਕਰਾਂਗੇ। ਆਓ ਅੱਜ ਦੀ ਵਿਚਾਰ ਚਰਚਾ ਦੀ ਸ਼ੁਰੂਆਤ ਕਰਦੇ ਹਾਂ। ਹਾਂਜੀ ਹੇਰਾਂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਲੋ ਹੈਲੋ ਹੇਰਾਂ ਸਾਹਿਬ, ਮੇਰੀ ਆਵਾਜ਼ ਆ ਰਹੀ ਹੈ ਤੁਹਾਨੂੰ? ਹੈਲੋ ਵਿਊਅਰਸ, ਮੈਨੂੰ ਲੱਗਦਾ ਸਾਡਾ ਫੋਨ ਦਾ ਜਿਹੜਾ ਕਨੈਕਸ਼ਨ ਹੈਗਾ ਉਹ ਕੱਟਿਆ ਗਿਆ ਤੇ ਅਸੀਂ ਬ੍ਰੇਕ ਤੇ ਜਾਂਦੇ ਹਾਂ। ਬ੍ਰੇਕ ਤੋਂ ਬਾਅਦ ਦੁਬਾਰਾ ਉਹਨਾਂ ਨਾਲ ਗੱਲਬਾਤ ਦੀ ਸ਼ੁਰੂਆਤ ਕਰਾਂਗੇ। ਵਿਊਅਰਸ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਤਕਨੀਕੀ ਖਰਾਬੀ ਲਈ ਤੁਹਾਡੇ ਕੋਲੋਂ ਮਾਫੀ ਚਾਹੁੰਦੇ ਹਾਂ ਤੇ ਸਾਡੀ ਜਿਹੜੀ ਗੱਲਬਾਤ ਹੈਗੀ ਹੈ ਹੇਰਾਂ ਸਾਹਿਬ ਨਾਲ ਦੁਬਾਰਾ ਸ਼ੁਰੂ ਕਰਦੇ ਹਾਂ। ਹਾਂਜੀ ਹੇਰਾਂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੇਰਾਂ ਸਾਹਿਬ, ਜਿਹੜਾ ਇਹ ਸਾਰਾ ਸਰਬੱਤ ਖਾਲਸਾ ਨੂੰ ਲੈ ਕੇ ਘਟਨਾਕ੍ਰਮ ਹੋਇਆ ਤੇ ਇਹਨੂੰ ਤੁਸੀਂ ਬੜੇ ਨਜ਼ਦੀਕ ਹੋ ਕੇ ਦੇਖਿਆ ਤੇ ਵਾਚਿਆ, ਇਹਨੂੰ ਆਪਣੇ ਸ਼ਬਦਾਂ ਦੇ ਵਿੱਚ ਤੁਸੀਂ ਕਿਵੇਂ ਬਿਆਨ ਕਰੋਗੇ? ਜਿਵੇਂ ਸਿੱਖਾਂ ਨੇ ਸਾਰੀਆਂ ਪਾਬੰਦੀਆਂ ਦੇ ਬਾਵਜੂਦ ਉੱਥੇ ਪਹੁੰਚੇ ਨੇ ਤੇ ਉਹਦੇ ਤੋਂ ਬਾਅਦ ਜਿਹੜਾ ਐਲਾਨ ਕੀਤਾ ਗਿਆ, khalistan ਦੀ ਗੱਲ ਹੋਈ ਹੈ ਤੇ ਨਾਲ ਜਿਹੜਾ ਬਾਦਲਾਂ ਨੂੰ ਪੰਥ ਦੇ ਵਿੱਚੋਂ, ਸਿੱਖ ਪੰਥ ਦੇ ਵਿੱਚੋਂ ਖਾਰਜ ਕੀਤਾ ਗਿਆ, ਇਹ ਜਿਹੜੇ ਮਤੇ ਹੈਗੇ ਆ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜਿਸ ਤਰ੍ਹਾਂ ਕੱਲ੍ਹ ਜਿਹੜਾ ਸਰਬੱਤ ਖਾਲਸਾ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਤੋਂ 4 ਕਿਲੋਮੀਟਰ ਦੂਰ ਹੋਇਆ, ਉਸ ਸਰਬੱਤ ਖਾਲਸੇ ਨੇ ਉਹ ਇਤਿਹਾਸਕ ਪਲ ਜਿਹਨਾਂ ਬਾਰੇ ਅਸੀਂ ਹੁਣ ਤੱਕ ਪੜ੍ਹਦੇ ਆਏ ਹਾਂ, ਸੁਣਦੇ ਆਏ ਹਾਂ ਕਿ ਜਦੋਂ ਖਾਲਸਾ ਪੰਥ ਦਾ ਘਰ ਘੋੜਿਆਂ ਦੀਆਂ ਕਾਫੀਆਂ ਹੁੰਦੀਆਂ ਸੀ ਤੇ ਜੰਗਲ ਮੇਲਿਆਂ ਤੇ ਜਦੋਂ ਕੌਮ ਤੇ ਮੁਸੀਬਤ ਪੈਂਦੀ ਸੀ ਤੇ ਉਹ ਇਕੱਠੇ ਹੁੰਦੇ ਸੀ ਸਰਬੱਤ ਖਾਲਸਾ ਦੇ ਰੂਪ ਦੇ ਵਿੱਚ।
ਜੀ।
ਕੱਲ੍ਹ ਉਹ ਇਤਿਹਾਸ ਮੁੜ ਸਿਰਜਿਆ ਗਿਆ।
ਜੀ।
ਉਸ ਇਤਿਹਾਸ ਨੂੰ ਜਿਸ ਨੂੰ ਹੁਣ ਤੱਕ ਅਸੀਂ ਪੜ੍ਹਦੇ ਸੁਣਦੇ ਸੀ, ਸਜੀਵ ਹੁੰਦਾ ਆਪਣੀਆਂ ਅੱਖਾਂ ਸਾਹਮਣੇ ਦੇਖਣਾ, ਉਹ ਇੱਕ ਬਿਸਮਾਤੀ ਪਲ ਸੀ, ਬੜੇ ਅਲੌਕਿਕ ਪਲ ਸੀ ਕਿ ਕਿਸ ਤਰ੍ਹਾਂ ਖਾਲਸਾ ਪੰਥ ਨੇ ਸਰਕਾਰ ਦੇ ਸਾਰੇ ਜ਼ਬਰ ਦੇ ਬਾਵਜੂਦ, ਸਰਕਾਰ ਵੱਲੋਂ ਸੰਘਰਸ਼ ਦੇ ਬਾਵਜੂਦ, ਸਰਕਾਰ ਵੱਲੋਂ ਲਾਈਆਂ ਸਖਤ ਰੋਕਾਂ ਦੇ ਬਾਵਜੂਦ ਇਸ ਤਰ੍ਹਾਂ ਸੰਘਣੀ ਧੁੰਦ ਦੇ ਵਿੱਚ 5-5 6-6 ਕਿਲੋਮੀਟਰ ਦੂਰੋਂ ਪੈਦਲ ਖੇਤਾਂ ਦੇ ਵਿੱਚੋਂ ਪਾਣੀ ਲੱਗਿਆ ਕਣਕ ਨੂੰ, ਉਹਦੇ ਵਿੱਚੋਂ ਪੈਰ ਲਿਬੜੇ ਹੋਏ ਨੇ, ਕੱਪੜੇ ਲਿਬੜੇ ਹੋਏ ਨੇ, ਸੰਗਤਾਂ ਦੀਆਂ ਕਤਾਰਾਂ ਦੀਆਂ ਕਤਾਰਾਂ ਤੜਕੇ ਤੋਂ ਲੈ ਕੇ ਬਾਅਦ ਦੁਪਹਿਰ 2 ਵਜੇ ਤੱਕ ਸਰਬੱਤ ਖਾਲਸਾ ਵਾਲੀ ਥਾਂ ਤੇ ਪਹੁੰਚਦੇ ਰਹੀਆਂ।
ਜੀ।
ਸੋ ਕੌਮ ਨੇ ਇੱਕ ਫਿਰ ਉਸ ਇਤਿਹਾਸ ਨੂੰ ਸਿਰਜ ਕੇ ਤੇ ਦੂਸਰਾ ਜਿਹੜਾ ਕੌਮ ਦਾ ਇੱਕ ਵਿਰਾਸਤੀ ਗੁਣ ਆ ਜਿਹੜਾ, ਇਹ ਕੌਮ ਆ ਜਿਹੜੀ ਉਹ ਜ਼ਬਰ ਅੱਗੇ ਕਦੇ ਝੁਕਦੀ ਨਹੀਂ, ਚਾਹੇ ਉਹ ਕਿਸੇ ਵੀ ਜਾਬਰ ਹਾਕਮ ਦਾ ਜ਼ਬਰ ਰਿਹਾ ਹੋਵੇ, ਕੌਮ ਕਦੇ ਵੀ ਜ਼ਬਰ ਅੱਗੇ ਝੁਕਦੀ ਨਹੀਂ।
ਜੀ।
ਸੋ ਉਸ ਇਤਿਹਾਸ ਨੂੰ ਕੱਲ੍ਹ ਦੇ ਸਰਬੱਤ ਖਾਲਸਾ ਨੇ ਮੁੜ ਕੇ ਸਿਰਜ ਦਿੱਤਾ।
ਜੀ। ਜੀ ਹੇਰਾਂ ਸਾਹਿਬ, ਜਿਹੜੇ ਇਹਦੇ 'ਚ ਮਤੇ ਪਾਸ ਕੀਤੇ ਗਏ ਨੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੀ ਜਿਹੜੀ ਸਿੱਖ ਕੌਮ ਨੂੰ ਕਿੱਧਰ ਨੂੰ ਲੈ ਕੇ ਜਾ ਸਕਦੇ ਨੇ, ਤੇ ਜਿਹੜਾ ਸਿੱਖਾਂ ਦਾ ਡਿਫਾਈਨਸ ਹੈਗਾ ਜੋ ਇਹਦੇ 'ਚ ਬੜਾ ਦੇਖਣ ਨੂੰ ਮਿਲਿਆ ਕਿ ਕਿੰਨਾ ਹਾਲਾਤਾਂ ਦੇ ਵਿੱਚ ਸਿੱਖ ਉੱਥੇ ਪਹੁੰਚੇ ਨੇ, ਇਹ ਸਾਰੇ ਹਵਾਲੇ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੋਈ ਤਬਦੀਲੀ ਹੁੰਦੀ ਦੇਖਦੇ ਹੋ?
ਦੇਖੋ, ਜਿਹੜੇ ਕੱਲ੍ਹ ਦੇ ਜਜ਼ਬਾਤ ਸੀ, ਇਹ ਜਿਹੜੀ ਮੈਂ ਗੱਲ ਕੀਤੀ ਹੈ ਕਿ ਇਹ ਸਰਕਾਰ ਦੇ ਜ਼ਬਰ ਵਿਰੁੱਧ ਸੀ। ਉੱਥੇ ਕੋਈ ਟੈਂਟ ਨਹੀਂ ਲੱਗਿਆ, ਕੋਈ ਦਰੀ ਨਹੀਂ ਵਿਛੀ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ, ਕੋਈ ਲੰਗਰ ਨਹੀਂ, ਕੋਈ ਮਾਈਕ ਨਹੀਂ, ਕੋਈ ਸਟੇਜ ਨਹੀਂ। ਸੰਗਤ ਆ ਜਿਹੜੀ ਉਹ ਗੁਰੂ ਦੇ ਚਰਨਾਂ 'ਚ ਜਿਹੜੀ ਕਣਕ ਆ ਉਹਦੇ ਤੇ ਬੈਠੀ ਆ, ਠੰਡ ਦਾ ਉੱਤੇ ਪੈ ਰਹੀ ਆ, ਪੈਰ ਕੰਧਾਂ ਚਿੱਕੜ ਨਾਲ ਗਿੱਲੇ ਨੇ। ਸੋ ਉਹ ਇੱਕ ਜਿਹੜਾ ਸੰਗਤ ਦਾ ਜਜ਼ਬਾ ਸੀ, ਉਹ ਸਰਕਾਰ ਦੇ ਜ਼ਬਰ ਦੇ ਵਿਰੋਧ ਦੇ ਵਿੱਚ ਜਜ਼ਬਾ ਸੀ ਜਿਹੜਾ ਕੱਲ੍ਹ ਦਾ। ਤੇ ਜਿਹੜੇ ਤੁਸੀਂ ਮਤਿਆਂ ਦੀ ਗੱਲ ਕਰਦੇ ਹੋ, ਜਿਹੜੇ ਮਤੇ ਪਾਸ ਕੀਤੇ ਗਏ ਨੇ, ਬਾਦਲ ਬਾਰੇ ਮਤਲਬ ਹੁਣ ਕਿਸੇ ਨੂੰ ਨਾ ਤਾਂ ਪਹਿਲਾਂ ਸ਼ੰਕਾ ਸੀ ਨਾ ਅੱਜ ਸ਼ੰਕਾ ਕਿ ਉਹਨਾਂ ਨੂੰ ਕੌਮ ਆ ਜਿਹੜੀ ਪੰਥ ਦੇ ਦੁਸ਼ਮਣ ਹੈ ਉਹ ਬਹੁਤ ਦੇਰ ਤੋਂ ਪ੍ਰਵਾਨ ਕਰ ਚੁੱਕੀ ਆ, ਸਮਝਦੀ ਆ। ਇਸ ਤੇ ਜਿਹੜਾ ਉਹਨਾਂ ਨੂੰ ਪੰਥ ਤੋਂ ਛੇਕਣ ਦਾ ਮਤਾ, ਇਹ ਵੀ ਉਹ ਮਤਲਬ ਜਿਹੜੇ ਜਜ਼ਬਾਤ ਸੀ ਸੰਗਤਾਂ ਦੇ ਉਸ ਵੇਲੇ ਜਿਹੜੇ ਉਹ ਉਹਨਾਂ ਜਜ਼ਬਾਤਾਂ ਦੇ ਵਿੱਚੋਂ ਇਹ ਮਤਾ ਜਿਹੜਾ ਨਿਕਲਿਆ।
ਜੀ।
ਦੂਸਰੀ ਗੱਲ ਇਹ ਹੈ ਕਿ ਸਿੱਖ ਰਾਜ ਦੀ ਹੋਂਦ ਦੇ ਲਈ ਜਿਹੜਾ ਮਤਾ ਪਾਸ ਕੀਤਾ ਗਿਆ, ਸਿੱਖਾਂ ਦੇ ਨਾਲ ਗੁਲਾਮੀ ਵਾਲਾ ਵਤੀਰਾ ਜਿਹੜਾ ਇਸ ਦੇਸ਼ ਦੀਆਂ ਸਰਕਾਰਾਂ, ਚਾਹੇ ਉਹ ਬਾਦਲ ਸਰਕਾਰ ਹੈ ਤੇ ਚਾਹੇ ਉਹ ਮੋਦੀ ਸਰਕਾਰ ਹੈ ਤੇ ਚਾਹੇ ਇਹਨਾਂ ਦਾ ਉਹ ਨਾਗਪੁਰੀ ਤੱਕ ਦੇ ਇਸ਼ਾਰੇ ਤੇ ਸਿੱਖਾਂ ਦੇ ਨਾਲ ਜਿਹੜਾ ਗੁਲਾਮੀ ਵਾਲਾ ਵਤੀਰਾ ਜਿਹੜਾ ਉਹ ਨਿਰੰਤਰ ਵਾਪਰ ਰਿਹਾ। ਸੋ ਉਸ ਵਤੀਰੇ ਦੇ ਹਰ ਸਿੱਖ ਦੇ ਮਨ ਦੇ ਵਿੱਚ ਇੱਕ ਪਾਸੇ ਟੀਸ ਉੱਠਦੀ ਆ ਤੇ ਦੂਸਰੇ ਪਾਸੇ ਉਹਦੇ ਮਨ ਦੇ ਵਿੱਚ ਰੋਹ ਜਾਗਦਾ, ਜੋਸ਼ ਜਾਗਦਾ ਕਿ ਜਦੋਂ ਤੱਕ ਕੌਮ ਦਾ ਆਪਣਾ ਕੌਮੀ ਘਰ ਨਹੀਂ ਬਣਦਾ, ਉਦੋਂ ਤੱਕ ਸਾਡੇ ਨਾਲ ਇਹੀ ਕੁਝ ਹੁੰਦਾ ਰਹੂਗਾ।
ਜੀ ਜੀ। ਹੇਰਾਂ ਸਾਹਿਬ, ਹੁਣ ਜੇ ਅਸੀਂ ਇਸੇ ਦਿਨ ਦੇ ਉੱਪਰ ਜਿਹੜੀ ਮੋਗੇ ਦੇ ਵਿੱਚ ਰੈਲੀ ਕੀਤੀ ਗਈ ਹੈ ਅਕਾਲੀ ਦਲ ਬਾਦਲ ਵੱਲੋਂ, ਜੇ ਅਸੀਂ ਉਹਦੀ ਗੱਲ ਕਰੀਏ ਤਾਂ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਉਹਦੇ ਵਿੱਚ ਸਾਰਾ ਸਰਕਾਰੀ ਤੰਤਰ ਜੁਟਿਆ ਹੋਇਆ ਸੀਗਾ, ਭੀੜ ਜਿਹੜੀ ਹੈਗੀ ਹੈ ਉਹ ਇਕੱਠੀ ਕਰਨ ਦੇ ਲਈ? ਕਿਵੇਂ ਅਸੀਂ ਦੇਖਦੇ ਹਾਂ ਖਬਰਾਂ ਆ ਰਹੀਆਂ ਨੇ ਕਿ ਮੋਗੇ ਜ਼ਿਲ੍ਹੇ ਦੇ ਜਿਹੜੇ ਮੋਗੇ ਦੇ ਵਿਚਲੇ ਜਿਹੜੇ ਸਕੂਲ ਨੇ ਉਹਨਾਂ ਨੂੰ ਵੀ ਬੰਦ ਕੀਤਾ ਗਿਆ, ਉੱਥੋਂ ਦੀਆਂ 400 ਬੱਸਾਂ ਇਸੇ ਰੈਲੀ ਦੇ ਵਿੱਚ ਲਾਈਆਂ ਗਈਆਂ। ਤੇ ਇਹ ਜਿਹੜਾ ਸਾਰਾ ਘਟਨਾਕ੍ਰਮ ਹੈ, ਕੀ ਤੁਸੀਂ ਰੀਅਲੀ ਸਮਝਦੇ ਹੋ ਕਿ ਇਹ ਇੱਕ ਇਸ਼ੂਜ਼ ਨੂੰ ਲੈ ਕੇ ਜਿਵੇਂ ਇਹਨੂੰ ਪੋਰਟਰੇ ਕੀਤਾ ਗਿਆ ਕਿ ਪਾਣੀਆਂ ਨੂੰ ਬਚਾਇਆ ਜਾਵੇਗਾ ਤੇ ਪਾਣੀਆਂ ਦੀ ਬੂੰਦ ਇੱਕ ਵੀ ਜਿਹੜੀ ਹੈਗੀ ਹੈ ਉਹ Punjab ਤੋਂ ਬਾਹਰ ਨਹੀਂ ਜਾਣ ਦਿੱਤੀ ਜਾਊਗੀ, ਜਾਂ ਇਹ ਸਿਰਫ ਤੇ ਸਿਰਫ ਇੱਕ ਸਿਆਸੀ ਸਟੰਟ ਸੀ? ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ?
ਦੇਖੋ, ਪਹਿਲਾਂ ਤਾਂ ਅਸੀਂ ਇਸ ਗੱਲ ਦਾ ਕੰਪੈਰੀਜ਼ਨ ਕਰੀਏ ਕਿ ਇੱਕ ਪਾਸੇ Sarbat Khalsa ਤੇ ਸਰਕਾਰੀ ਰੋਕਾਂ ਦੇ ਬਾਵਜੂਦ ਸਿੱਖ ਸੰਗਤਾਂ ਨੇ ਜਿਹੜੀਆਂ ਮਤਲਬ ਤੜਕੇ 2 ਵਜੇ ਤੋਂ ਆਉਣਾ ਸ਼ੁਰੂ ਹੋ ਗਈਆਂ, ਨਾ ਉਹਨਾਂ ਨੂੰ ਪਾਣੀ ਆ, ਨਾ ਉਹਨਾਂ ਨੂੰ ਚਾਹ, ਨਾ ਉਹਨਾਂ ਨੂੰ ਲੰਗਰ। ਉਸ ਦੇ ਬਾਵਜੂਦ ਸਿੱਖ ਸੰਗਤਾਂ ਨੇ ਜਿਹੜੀਆਂ ਫੇਰ ਜਾ ਕੇ ਉੱਥੇ ਧਰਨੇ ਤੇ ਡਟ ਜਾਂਦੀਆਂ ਨੇ ਕਿ ਜਦੋਂ ਤੱਕ ਜਥੇਦਾਰਾਂ ਦੀ ਰਿਹਾਈ ਨਹੀਂ ਹੁੰਦੀ, ਉਦੋਂ ਤੱਕ ਅਸੀਂ ਇੱਥੇ ਬੈਠੇ ਹਾਂ।
ਜੀ
ਤੇ ਦੂਸਰੇ ਪਾਸੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਦੂਸਰੇ ਪਾਸੇ ਬਾਦਲ ਦੀ ਰੈਲੀ 'ਚ ਇਕੱਲੇ ਮੋਗੇ ਦੀ ਨਹੀਂ, ਸਮੁੱਚੇ Punjab ਦੇ ਜਿਹੜੇ ਪ੍ਰਾਈਵੇਟ ਸਕੂਲ ਸੀ ਉਹ ਸਾਰੇ ਬੰਦ ਕਰਕੇ ਉਹਨਾਂ ਦੀਆਂ ਬੱਸਾਂ ਸੀ ਜਿਹੜੀਆਂ ਜਬਰੀ ਬਗਾਰ ਤੇ ਲਈਆਂ ਗਈਆਂ।
ਜੀ
ਜਿੰਨੇ ਨਰੇਗਾ ਮਜ਼ਦੂਰ ਨੇ ਉਹ ਸਾਰੇ ਉਸ ਰੈਲੀ ਵਿੱਚ ਢੋਏ ਗਏ। ਸਰਕਾਰੀ ਅਫਸਰਾਂ ਦੀਆਂ ਪੂਰੀ ਤਰ੍ਹਾਂ ਡਿਊਟੀਆਂ ਲੱਗੀਆਂ ਹੋਈਆਂ ਸੀ, ਬੀਡੀਪੀਓ ਦੀਆਂ, ਸਰਪੰਚਾਂ ਨੂੰ ਸਖਤ ਹਦਾਇਤਾਂ ਸੀ ਕਿ ਸਮੁੱਚੇ ਨਰੇਗਾ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਉਹ ਰੈਲੀ ਥਾਂ ਤੇ ਲੈ ਕੇ ਜਾਣਾ। ਸੋ ਉਸ ਦੇ ਬਾਵਜੂਦ ਜਿਹੜੀ ਆਈਬੀ ਦੀ ਰਿਪੋਰਟ ਗਈ ਹੈ, ਉਹਦੇ ਵਿੱਚ ਦੱਸਿਆ ਗਿਆ ਕਿ 42,000 ਦਾ ਇਕੱਠ ਸੀ।
ਜੀ
ਉਸ ਇਕੱਠ ਵਿੱਚ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਵੀ ਨੇ, ਉਸ ਇਕੱਠ ਵਿੱਚ ਸਰਕਾਰ ਦੇ ਜਿਹੜੇ ਚਿੱਟੇ ਕੱਪੜਿਆਂ ਵਿੱਚ ਪੁਲਿਸ ਮੁਲਾਜ਼ਮ ਵੀ ਨੇ, ਸੀਬੀਆਈ ਸੀਆਈਡੀ ਵਾਲੇ ਵੀ ਨੇ, ਉਸ ਦੇ ਵਿੱਚ ਨਰੇਗਾ ਮਜ਼ਦੂਰ ਵੀ ਨੇ।
ਜੀ ਜੀ
ਸੋ ਜਿਨ੍ਹਾਂ ਨੇ ਵੀ ਮਤਲਬ ਉਸ ਰੈਲੀ ਨੂੰ ਟੀਵੀ ਸਕਰੀਨਾਂ ਤੇ ਦੇਖਿਆ, ਉਹਨਾਂ ਨੇ ਬਾਖੂਬੀ ਇਸ ਗੱਲ ਨੂੰ ਨੋਟ ਕੀਤਾ ਕਿ ਬਾਦਲ ਪਿਓ ਪੁੱਤ ਦੇ ਚਿਹਰੇ ਸੀ ਜਿਹੜੇ, ਉਹਨਾਂ 'ਤੇ ਇਹ ਗੱਲ ਸਾਫ਼ ਝਲਕ ਰਹੀ ਸੀ। ਉਹਨਾਂ ਨੂੰ ਪਤਾ ਸੀ ਕਿ ਕਿੰਨਾ ਜ਼ੋਰ ਲਾ ਕੇ ਕਿਹੜੇ ਕਿਹੜੇ ਇਹ ਜਿਹੜੀ ਭੀੜ ਆ ਉਹਨਾਂ ਦੇ ਅੱਗੇ ਸਿੱਟੀ ਆ, ਤੇ ਉਸ ਦੇ ਬਾਵਜੂਦ ਜੇ 42,000 ਦਾ ਇਕੱਠ ਆ ਜਿਹੜਾ ਸਰਕਾਰੀ ਰਿਪੋਰਟ ਹੈ, ਤੇ ਜਦੋਂ ਉਸ ਦੇ ਬਾਵਜੂਦ 42,000 ਦਾ ਇਕੱਠ ਆ, ਤੇ ਇਹ ਬਿਲਕੁਲ ਸਾਫ਼ ਤੇ ਸਪਸ਼ਟ ਗੱਲ ਆ, ਇੱਕ ਪਾਸੇ ਸਰਕਾਰ ਨੇ ਜਿਹੜਾ ਸਰਬੱਤ ਖਾਲਸਾ ਤੇ ਉਹਦਾ ਅਸਰ ਵੀ ਤੇ ਆਮ ਸਿੱਖ ਸੀ ਜਿਹੜਾ ਉਹਨੇ ਗੁਰੇਜ਼ ਕੀਤਾ ਇਹਨਾਂ ਦੀ ਰੈਲੀ ਤੇ ਜਾਣ ਤੋਂ।
ਜੀ
ਇਹ ਜਿਹੜੀਆਂ ਮਜਬੂਰੀਆਂ ਜਾਂ ਜਿਹੜੀਆਂ ਚਾਪਲੂਸੀਆਂ, ਉਹਨਾਂ ਤੋਂ ਇਲਾਵਾ ਹੋਰ ਕੋਈ ਵੀ ਮਤਲਬ ਪੰਜਾਬੀ ਇਸ ਰੈਲੀ ਦੇ ਵਿੱਚ, ਭਾਵੇਂ ਕਿ Punjab ਪਾਣੀਆਂ ਦਾ ਮੁੱਦਾ ਜਿਹੜਾ ਪੰਜਾਬੀਆਂ ਦੀਆਂ ਭਾਵਨਾਵਾਂ ਨਾਲ ਜੁੜਿਆ, ਉਹਨੂੰ ਇਹਨਾਂ ਨੇ ਉਭਾਰਨ ਦੀ ਕੋਸ਼ਿਸ਼ ਕੀਤੀ ਸੀ, ਪਰੰਤੂ ਉਸ ਦੇ ਬਾਵਜੂਦ ਮਤਲਬ ਕਿਸੇ ਵੀ ਸੁੱਚੇ ਪੰਜਾਬੀ ਨੇ ਇਸ ਰੈਲੀ ਨੂੰ ਹੁੰਗਾਰਾ ਨਹੀਂ ਦਿੱਤਾ।
ਜੀ
ਜਿੱਥੋਂ ਇਹ ਗੱਲ ਬਿਲਕੁਲ ਸਾਫ਼ ਤੇ ਸਪਸ਼ਟ ਆ ਕਿ ਜਿਹੜਾ Punjab ਦੇ ਵਿੱਚ 2017 ਦੇ ਵਿੱਚ ਜਿਹੜਾ ਚੋਣ ਨਤੀਜਾ ਆਉਣਾ, ਉਹ ਇਸ ਰੈਲੀ ਨੇ ਮੈਂ ਸਮਝਦਾ ਕਿ ਬਹੁਤ ਪਹਿਲਾਂ ਕੱਢਤਾ।
ਜੀ। ਹੇਰਾਂ ਸਾਹਿਬ, ਜਿਵੇਂ ਤੁਸੀਂ ਮੈਂਸ਼ਨ ਕੀਤਾ ਕਿ ਇਹਨੂੰ ਜਿਹੜਾ ਜਿਵੇਂ ਇਹ ਪੰਜਾਬੀਆਂ ਦਾ ਇੱਕ ਮੁੱਖ ਜਿਹੜਾ ਮਸਲਾ ਹੈਗਾ ਪਾਣੀਆਂ ਦਾ, ਉਹਨੂੰ ਉਭਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਰੈਲੀ ਦੇ ਵਿੱਚ, ਤੇ ਜਦੋਂ ਅਸੀਂ ਦੇਖਦੇ ਹਾਂ ਇਹ ਵੀ ਸਾਹਮਣੇ ਆਉਂਦਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਇਸੇ ਨੂੰ ਮੁੱਖ ਮੁੱਦਾ ਬਣਾ ਸਕਦਾ। ਸੋ ਤੁਹਾਨੂੰ ਲੱਗਦਾ ਕਿ ਇਹਦਾ ਜਿਹੜਾ ਕੋਈ ਫਾਇਦਾ ਹੈਗਾ ਅਕਾਲੀ ਦਲ ਨੂੰ ਆਉਣ ਵਾਲੀਆਂ Punjab ਵਿਧਾਨ ਸਭਾ ਚੋਣਾਂ ਦੇ ਵਿੱਚ ਹੋ ਸਕਦਾ, ਜਾਂ ਜਿਹੜਾ ਵੋਟਰ ਅਕਾਲੀ ਦਲ ਨਾਲੋਂ ਟੁੱਟਿਆ, ਸਿੱਖ ਵੋਟਰ ਜਿਹੜਾ ਕੋਰ ਜਿਹੜਾ ਪਿੰਡਾਂ ਦੇ ਵਿਚਲਾ 12,000 ਪਿੰਡਾਂ ਦੇ ਵਿਚਲਾ ਵੋਟਰ ਹੈ ਅਕਾਲੀ ਦਲ ਨਾਲੋਂ, ਜਿਹੜਾ ਪਿਛਲੇ ਸਮੇਂ ਦੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀ ਦੀਆਂ ਘਟਨਾਵਾਂ ਜਾਂ ਜਿਹੜੀਆਂ ਪੰਥ ਦੀਆਂ ਜਿਹੜੀਆਂ ਵਿਰੋਧੀ ਗਤੀਵਿਧੀਆਂ ਨੇ ਉਹਨਾਂ ਦੇ ਮੱਦੇਨਜ਼ਰ ਟੁੱਟਿਆ, ਵੀ ਉਹਨਾਂ ਨੂੰ ਨਾਲ ਜੋੜਨ ਦੇ ਵਿੱਚ ਜਾਂ ਕਹਿ ਲਓ ਕਿ ਡੈਮੇਜ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਹੋ ਸਕਣਗੇ?
ਦੇਖੋ, ਇਹ ਦੋ ਗੱਲਾਂ ਬੜੀਆਂ ਸਾਫ਼ ਤੇ ਸਪਸ਼ਟ ਨੇ। ਇੱਕ ਤਾਂ ਜਿਹੜਾ ਸਿੱਖ ਵੋਟਰ ਇਹਨਾਂ ਦੇ ਨਾਲੋਂ ਇਸ ਕਾਰਨ ਟੁੱਟਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਇਹਨਾਂ ਦੇ ਰਾਜ ਵਿੱਚ ਹੋਈ ਹੈ ਔਰ ਇਹਨਾਂ ਦੀ ਜੁੰਮੇ ਲੱਗਦੀ ਹੈ।
ਜੀ
ਮਤਲਬ ਉਹ ਸਿੱਖ ਜਿਹੜਾ ਗੁਰੂ ਨੂੰ ਸਮਰਪਿਤ ਆ, ਉਹ ਇਸ ਗੁਰੂ ਸਾਹਿਬ ਦੀ ਬੇਅਦਬੀ ਦੇ ਕਾਰਨ ਹੀ ਬਾਦਲਾਂ ਨੂੰ ਮੁੱਖ ਦੋਸ਼ੀ ਮੰਨਦਾ। ਸੋ ਜਿਸ ਤਰ੍ਹਾਂ ਉਸੇ ਹੀ ਦੋਸ਼ ਦੇ ਕਾਰਨ ਇਹਨਾਂ ਨੂੰ ਪਾਸੇ ਫੇਕਿਆ ਗਿਆ, ਉਹ ਹਰ ਸਿੱਖ ਦੇ ਮਨ ਦੇ ਵਿੱਚ ਉਹ ਭਾਵਨਾ ਵਾ ਜਿਹੜੀ ਉਹ ਖੜੀ ਆ ਤੇ ਉਹ ਕਦੇ ਵੀ ਕਿਸੇ ਵੀ ਕੀਮਤ ਤੇ ਤੱਕੜੀ ਦੇ ਵਿੱਚ ਨਿਸ਼ਾਨ ਤੇ ਆਪਣੀ ਜਿਹੜਾ ਉਹਦਾ ਬਟਨ ਆ, ਜਿਹੜਾ ਚੋਣ ਮਸ਼ੀਨ ਵਾਲਾ, ਉਹ ਨਹੀਂ ਦੱਬੂਗਾ। ਇਹ ਗੱਲ ਬਿਲਕੁਲ ਸਾਫ਼ ਤੇ ਸਪਸ਼ਟ ਆ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਪਾਣੀਆਂ ਦਾ ਮੁੱਦਾ, ਕਿਉਂਕਿ ਜਦੋਂ ਹੁਣ ਅੱਜ ਉਹ ਪਹਿਲੀ ਵਾਲੀ ਗੱਲ ਨਹੀਂ ਹੈਗੀ ਕਿ ਪੰਥ ਵਾਲੀ ਗੱਲ ਉਹ ਖਤਮ ਹੋ ਗਈ ਆ। ਹੁਣ ਜਦੋਂ ਇਹ ਪਾਣੀਆਂ ਦੇ ਮੁੱਦੇ ਦੀ ਗੱਲ ਕਰਦੇ ਆ ਤੇ ਦੂਸਰੇ ਪਾਸੇ ਜਦੋਂ ਅੰਕੜੇ ਇਹ ਆ ਜਾਂਦੇ ਆ ਕਿ ਬਾਦਲ ਨੇ ਖੁਦ 1 ਕਰੋੜ 92 ਲੱਖ ਦਾ ਚੈੱਕ ਆ ਜਿਹੜਾ ਉਹ ਦੇਵੀ ਲਾਲ ਤੋਂ ਲੈ ਕੇ ਇਸ ਦੀ ਮਨਜ਼ੂਰੀ ਕੀਤੀ, ਨੋਟੀਫਿਕੇਸ਼ਨ ਜਾਰੀ ਕੀਤਾ ਸਤਲੁਜ ਜਮਨਾ ਲਿੰਕ ਨਹਿਰ ਲਈ, ਤੇ ਉਸੇ ਹੀ ਦੇਵੀ ਲਾਲ ਨੇ ਹਰਿਆਣਾ ਵਿਧਾਨ ਸਭਾ 'ਚ ਬਾਦਲ ਦਾ ਧੰਨਵਾਦ ਕੀਤਾ ਸੀ।
ਜੀ
ਉਹ ਸਾਰਾ ਕੁਝ ਲੋਕਾਂ ਦੇ ਬਿਲਕੁਲ ਸਾਫ਼ ਤੇ ਸਪਸ਼ਟ ਸਾਹਮਣੇ ਹੈ ਤੇ ਇਹ ਗੱਲ ਸਾਫ਼ ਹੋ ਗਈ ਕਿ ਸਿਰਫ ਤੇ ਸਿਰਫ ਜਦੋਂ ਬਾਦਲ ਕੋਈ ਕੁਰਬਾਨੀ ਦੀ ਗੱਲ ਕਰਦਾ ਤਾਂ ਉਹਨੂੰ ਲੋਕ ਹੁਣ ਮਜ਼ਾਕ ਦੇ ਵਿੱਚ ਲੈਣ ਲੱਗ ਪਏ ਨੇ। ਉਹਦੇ ਉਲਟ ਦੇ ਵਿੱਚ ਜਿਹੜੀ ਪ੍ਰਤੀਕਿਰਿਆ ਦਿੰਦੇ ਉਹ ਪੂਰੇ ਲੋਕ ਦੇ ਵਿੱਚ ਮਜ਼ਾਕੀਆ ਆਉਂਦੀ ਹੈ। ਸੋ ਬਾਦਲਾਂ ਦੀ ਇਹ ਜਿਹੜੇ ਮਤਲਬ ਜਿਹੜੇ ਮੁੱਦਿਆਂ ਨੂੰ ਉਭਾਰ ਰਹੇ ਨੇ ਕਿ ਜਿਹੜੇ ਪੰਜਾਬੀਆਂ ਨੂੰ ਭਾਵਨਾ ਦਾ ਨਾਲ ਜੋੜ ਕੇ ਉਹਨਾਂ ਨੂੰ ਖਿੱਚਣ ਦੀ ਕੋਸ਼ਿਸ਼ ਆ, ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੂੰ ਕੋਈ 0% ਵੀ ਸਫਲਤਾ ਮਿਲੂਗੀ।
ਜੀ ਜੀ, ਇਸੇ ਦੇ ਨਾਲ ਜਦੋਂ ਅਸੀਂ ਹੇਰਾਂ ਸਾਹਿਬ ਸਰਬੱਤ ਖਾਲਸਾ ਵੱਲ ਨਿਗਾਹ ਮਾਰਦੇ ਹਾਂ ਤਾਂ ਸਰਬੱਤ ਖਾਲਸਾ ਤੋਂ ਬਾਅਦ ਜਦੋਂ ਸਾਰੀ ਕਾਰਵਾਈ ਖਤਮ ਹੋ ਗਈ, ਉਹਦੇ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਉਹ ਜਿਹੜੀਆਂ ਨੇ ਹੁਣ Punjab ਵਿਧਾਨ ਸਭਾ ਚੋਣਾਂ ਦੀਆਂ ਤਿਆਰੀ ਕਰਨਗੇ ਤੇ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਹੜੇ ਲੋਕ ਨੇ ਉਹ ਬਾਦਲਾਂ ਨਾਲ ਟੱਕਰ ਲੈਣ ਤੇ ਸਾਡਾ ਸਾਥ ਦੇਣ। ਤੁਹਾਨੂੰ ਲੱਗਦਾ ਵੀ ਜਿਹੜਾ ਇਹ ਸਮਾਗਮ ਹੋਇਆ ਜਾਂ ਜਿਹੜਾ ਸਾਰਾ ਘਟਨਾਕ੍ਰਮ ਹੁਣ ਬਣਿਆ ਹੋਇਆ ਹੈਗਾ, ਇਸ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਨੂੰ ਜਾਂ ਉਹਨਾਂ ਦੇ ਨਾਲ ਜਿਹੜੇ ਹੋਰ ਹੈਗੇ ਆ ਦਲ, ਉਹਨਾਂ ਨੂੰ ਆਉਣ ਵਾਲੀਆਂ Punjab ਦੀਆਂ ਜਿਹੜੀਆਂ ਚੋਣਾਂ ਨੇ ਉਹਦੇ ਵਿੱਚ ਕੋਈ ਫਾਇਦਾ ਹੋ ਸਕਦਾ, ਜਾਂ ਉਹ ਰੀਅਲੀ ਕੋਈ ਅੱਗੇ ਨਾਲੋਂ ਚੇਂਜ ਦੇ ਹਵਾਲੇ ਦੇ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ Punjab ਦੇ ਵਿੱਚ ਸਿਆਸਤ ਦੇ ਵਿੱਚ ਚੇਂਜ ਲਿਆਉਣ ਦੀ, ਤਾਂ ਉਹਦੇ ਵਿੱਚ ਕੋਈ ਇੱਕ ਬਦਲ ਦੇ ਰੂਪ ਦੇ ਵਿੱਚ ਸਾਹਮਣੇ ਆ ਸਕਦੇ ਆ?
ਦੇਖੋ, ਜਿਹੜੀ ਗੱਲ ਹੈਗੀ ਹੈ ਕਿ ਪੰਥਕ ਬਦਲ ਆ ਜਿਹੜਾ ਉਹ ਉਦੋਂ ਤੱਕ ਪੈਦਾ ਨਹੀਂ ਹੋਣਾ ਜਦੋਂ ਤੱਕ ਜਿਹੜੀਆਂ ਸਮੁੱਚੀਆਂ ਸਮੁੱਚੀਆਂ ਜਿੰਨੀ ਤਾਂ ਬਹੁਤ ਗਿਣਤੀ ਪੰਥਕ ਧਿਰਾਂ ਨੇ ਜਿਹੜੀਆਂ ਉਹ ਸਾਂਝੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਨਹੀਂ ਹੁੰਦੀਆਂ। ਜਦੋਂ ਤੱਕ ਇੱਕ ਪੰਥਕ ਫਰੰਟ ਆ ਜਿਹੜਾ ਉਹ ਬਣਾ ਕੇ ਪੇਸ਼ ਨਹੀਂ ਕੀਤਾ ਜਾਂਦਾ, ਉਦੋਂ ਤੱਕ ਜਿਹੜੀ ਬਦਲ ਵਾਲੀ ਗੱਲ ਹੈ ਜਿਹੜੀ ਇਹ ਮੈਨੂੰ ਅਨੁਕੂਲ ਲੱਗਦੀ ਹੈ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਇਸ ਵੇਲੇ ਜਿਹੜਾ ਸਰਬੱਤ ਖਾਲਸਾ ਜੋ ਕੁਝ ਮਾਨ ਦਲ ਵੱਲੋਂ ਉਹਦੇ ਵਿੱਚ ਰੋਲ ਅਦਾ ਕੀਤਾ ਗਿਆ, ਉਹਦੇ ਨਾਲ ਮਾਨ ਦਲ ਨੂੰ ਉਹ ਜਿਹੜਾ ਉਹ ਜ਼ਰੂਰ ਮਿਲੂਗਾ। ਪਰੰਤੂ ਦੂਸਰੇ ਪਾਸੇ ਇਸ ਵੇਲੇ Punjab ਦੇ ਲੋਕਾਂ ਦਾ ਜਿਹੜਾ ਸਭ ਤੋਂ ਮੁੱਖ ਮਿਸ਼ਨ ਸਮਝ ਲਈਏ, ਮੁੱਖ ਨਿਸ਼ਾਨਾ ਸਮਝ ਲਈਏ, ਮੁੱਖ ਮੰਤਰ ਸਮਝ ਲਈਏ, ਉਹ ਚਾਹੁੰਦੇ ਨੇ ਕਿ ਬਾਦਲ ਨੇ ਜਿਹੜੇ ਉਹਨਾਂ ਨੂੰ ਹਰ ਹੀਲੇ ਹਰਾਉਣਾ। ਸੋ ਕਿਤੇ ਨਾ ਕਿਤੇ ਜਿਹੜਾ ਜਾਗਰੂਕ ਵੋਟਰ ਆ, ਜਦੋਂ ਮਤਲਬ ਮਾਨ ਦਲ ਦੇ ਉਮੀਦਵਾਰ ਖੜੇ ਹੋਣਗੇ, ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਇਹ ਵੀ ਜਾਣਾ ਕਿ ਇਹਦੇ ਨਾਲ ਜਿਹੜੀਆਂ ਵੋਟਾਂ ਨੇ ਉਹ ਵੰਡੀਆਂ ਜਾਣੀਆਂ, ਉਹਦਾ ਬਾਦਲ ਦਲ ਨੂੰ ਫਾਇਦਾ ਹੋਣਾ। ਸੋ ਇਹ ਇੱਕ ਨੈਗੇਟਿਵ ਪ੍ਰਭਾਵ ਆ ਜਿਹੜਾ ਉਹ ਵੀ ਵੋਟਾਂ ਦੇ ਦਿਨਾਂ ਵਿੱਚ ਦਿਖਾਈ ਦੇਣਾ। ਸੋ ਸਰਬੱਤ ਖਾਲਸਾ ਤੋਂ ਬਾਅਦ ਸਰਬੱਤ ਖਾਲਸਾ ਦੀਆਂ ਧਿਰਾਂ ਨੇ ਜਿਹੜੀਆਂ ਭਾਈ ਕਰਤਾਰ ਸਿੰਘ ਹਵਾਰਾ ਦੀ ਅਗਵਾਈ ਦੇ ਵਿੱਚ ਤੇ ਸਾਂਝਾ ਪੰਥਕ ਪਲੇਟਫਾਰਮ ਬਣਾ ਲੈਂਦੀਆਂ ਨੇ, ਤੇ ਮੈਨੂੰ ਲੱਗਦਾ ਕਿ ਇਹ ਬਦਲ ਵਾਲੀ ਗੱਲ ਹੈ ਜਿਹੜੀ ਉਹ ਚੱਲ ਸਕਦੀ ਆ, ਪਰੰਤੂ ਜੇ ਸਾਂਝਾ ਪੰਥਕ ਫਰੰਟ ਨਹੀਂ ਬਣਦਾ ਫਿਰ ਬਦਲ ਵਾਲੀ ਗੱਲ ਹੈ ਜਿਹੜੀ ਉਹ ਸੰਭਵ ਨਹੀਂ।
ਜੀ, ਹੇਰਾਂ ਸਾਹਿਬ, ਜੇ ਇੱਦਾਂ ਦੀ ਸਿਚੁਏਸ਼ਨ ਬਣਦੀ ਹੈ ਜਿਵੇਂ ਦੀ ਤੁਸੀਂ ਬਿਆਨ ਕਰ ਰਹੇ ਹੋ, ਤਾਂ ਜਿਹੜੀਆਂ ਪੰਥਕ ਭਾਵਨਾਵਾਂ ਨੇ, ਜਿਹੜੀਆਂ ਅੱਜ ਦੇ ਜਿਹੜੇ ਸਰਬੱਤ ਖਾਲਸਾ ਦਾ ਸਾਰਾ ਘਟਨਾਕ੍ਰਮ ਵਾਪਰਿਆ ਇਹਦੇ ਵਿੱਚ ਉੱਭਰ ਕੇ ਸਾਹਮਣੇ ਆਇਆ ਕਿ ਕਿਵੇਂ ਜਿਹੜੀਆਂ ਸਿੱਖ ਸੰਗਤਾਂ ਨੇ ਉਹ ਇੰਨੀਆਂ ਰੋਕਾਂ ਦੇ ਬਾਵਜੂਦ ਵੀ ਪਹੁੰਚੀਆਂ ਨੇ, ਇਕੱਠੀਆਂ ਹੋਈਆਂ ਨੇ ਤੇ ਉਹਨਾਂ ਨੇ ਜਿਹੜੀ ਉਹ ਸੋਲੀਡੈਰਿਟੀ ਹੈ ਉਹਦਾ ਪ੍ਰਗਟਾਵਾ ਕੀਤਾ। ਸੋ ਇਸ ਘਟਨਾਕ੍ਰਮ ਦੇ ਵਿੱਚ ਜਿਹੜੀਆਂ ਇਹ ਪੰਥਕ ਭਾਵਨਾਵਾਂ ਨੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿੱਧਰ ਨੂੰ ਜਾ ਸਕਦੀਆਂ ਨੇ?
ਦੇਖੋ, ਇਹ ਪੰਥਕ ਭਾਵਨਾਵਾਂ ਜਿਹੜੀਆਂ ਕੱਲ ਸਰਬੱਤ ਖਾਲਸਾ ਤੇ ਮਤਲਬ ਰੂਪਮਾਨ ਹੁੰਦੀਆਂ ਦੇਖੀਆਂ ਗਈਆਂ, ਕੌਮ ਦਾ ਰੋਹ ਤੇ ਰੋਸ ਦਾ ਜਜ਼ਬਾ ਜਿਹੜਾ ਰੂਪਮਾਨ ਹੁੰਦਾ ਦੇਖਿਆ ਗਿਆ।
ਉਹ ਇੱਕ ਗੱਲ ਤਾਂ ਬੜੀ ਸਾਫ਼ ਤੋਂ ਸਪਸ਼ਟ ਹੈ ਕਿ ਉਹ ਬਾਦਲਾਂ ਦੇ ਲਈ ਇੱਕ ਬਹੁਤ ਵੱਡੀ ਮਤਲਬ ਚੁਣੌਤੀ ਵੀ ਬਣੂਗਾ ਤੇ ਬਾਦਲਾਂ ਨੂੰ ਬਹੁਤ ਵੱਡੀ ਮੁਸੀਬਤ ਦਾ ਕਾਰਨ ਬਣੂਗਾ। ਇਹ ਵੀ ਹੋ ਸਕਦਾ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਮਤਲਬ ਕਿ ਇਸ ਗੁਰੂ ਦੇ ਨਾਲ ਜੁੜੇ ਹੋਏ ਸਿੱਖ ਨੇ, ਉਹ ਇਹਨਾਂ ਬਾਦਲਾਂ ਦਾ ਦਾਖਲਾ ਜਿਹੜਾ ਉਹ ਵੀ ਬੰਦ ਕਰਦੇ ਨੇ, ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾਂਦਾ।
ਜੀ
ਸੋ ਬਾਦਲਾਂ ਲਈ ਇੱਕ ਬਹੁਤ ਔਖੀ ਘੜੀ ਹੈ ਜਿਹੜੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਹੋ ਗਈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰੰਤੂ ਇਹ ਰੋਸ ਰੋਸ ਬਾਦਲਾਂ ਦੇ ਵਿਰੋਧ 'ਚ ਖੜਾ ਹੈ, ਇਹ ਸਾਫ਼ ਹੈ। ਤੇ ਦੂਸਰੇ ਪਾਸੇ ਇਹ ਭੁਗਤਦਾ ਕਿਹਦੇ ਹੱਕ 'ਚ ਹੈ, ਇਸ ਬਾਰੇ ਅੱਜ ਦੀ ਡੇਟ ਦੇ ਵਿੱਚ ਕੋਈ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ ਜਦੋਂ ਤੱਕ ਸਾਂਝਾ ਪੰਥਕ ਪਲੇਟਫਾਰਮ ਨਹੀਂ ਬਣਦਾ।
ਜੀ ਹੇਰਾਂ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਇਹ ਰੋਹ ਬਾਦਲਾਂ ਦੇ ਖਿਲਾਫ ਹੈਗਾ, ਇਹ ਗੱਲ ਸਾਫ਼ ਹੈਗੀ ਆ, ਪਰ ਕਿੱਧਰ ਨੂੰ ਜਾਊਗਾ ਜਾਂ ਕਿੱਧਰ ਨੂੰ ਭੁਗਤੂਗਾ Punjab ਵਿਧਾਨ ਸਭਾ ਚੋਣਾਂ ਦੇ ਵਿੱਚ, ਇਹ ਗੱਲ ਸਾਫ਼ ਨਹੀਂ ਹੈਗੀ। ਤਾਂ ਜੇ ਅਸੀਂ ਇਹਦੇ ਵਿੱਚ ਹੋਰ ਜਿਹੜੀਆਂ ਧਿਰਾਂ ਨੇ, ਵਿਰੋਧੀ ਪਾਰਟੀਆਂ ਨੇ, ਕਾਂਗਰਸ ਦੀ ਗੱਲ ਕਰ ਲਈਏ ਜਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਤਾਂ ਉਹਨਾਂ ਨੂੰ ਤੁਸੀਂ ਅੱਜ ਦੀ ਡੇਟ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਕਿੱਥੇ ਖੜਿਆਂ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਸੀ ਜਿਹੜੀ 4 ਮਹੀਨੇ ਪਹਿਲਾਂ ਸੀ, ਉਹ ਅੱਜ Punjab ਦੀ ਧਰਤੀ ਤੇ ਉਹਨਾਂ ਦੀ ਉਹ ਗੱਲ ਨਹੀਂ ਹੈਗੀ। ਉਹਨਾਂ ਦਾ ਜਿਹੜਾ ਆਮ ਆਦਮੀ ਵਾਲਾ ਅਕਸ ਸੀ ਜਿਹੜਾ ਉਹ ਧੁੰਦਲਾ ਹੋਇਆ, ਉਸ ਦਾ ਪ੍ਰਭਾਵ ਵੀ ਆਮ ਵੋਟਰ ਤੇ ਹੈਗਾ।
ਜੀ
ਦੂਸਰੇ ਪਾਸੇ ਜੇ ਜਿਹੜੀ ਲੜਾਈ ਆ ਉਹ ਕੈਪਟਨ ਬਨਾਮ ਬਾਦਲ ਤੇ ਹੁੰਦੀ ਆ, ਫਿਰ ਉਹਦਾ ਇਸ ਸਿੱਖ ਵੋਟਰਾਂ ਦਾ ਰੁਝਾਨ ਆ ਜਿਹੜਾ ਉਹ ਕਿਤੇ ਨਾ ਕਿਤੇ ਉੱਧਰ ਝੁਕ ਸਕਦਾ। ਜੇ ਕਾਂਗਰਸ ਬਨਾਮ ਬਾਦਲ ਗੱਲ ਹੁੰਦੀ ਆ, ਫਿਰ ਉਹ ਰੁਝਾਨ ਆ ਜਿਹੜਾ ਉਹ ਆਪ ਵੱਲ ਜਾਊਗਾ। ਸੋ ਕਾਂਗਰਸ ਵੱਲੋਂ ਜਿਹੜੀ ਟਿਕਟ ਵੰਡ ਹੋ ਗਈ ਆ, ਕੈਪਟਨ ਦਾ ਜਿਹੜਾ ਉਹਦਾ ਕੀ ਰੋਲ ਹੋਣਾ ਵਾ, ਉਸ ਤੋਂ ਬਾਅਦ ਇਹ ਸਮੁੱਚੀ ਮਤਲਬ ਇਸ ਗੱਲ ਦੀ ਵਿਆਖਿਆ ਜਿਹੜੀ ਕੀਤੀ ਜਾ ਸਕਦੀ ਹੈ।
ਜੀ ਸੋ ਅੱਜ ਦੀ ਡੇਟ ਦੇ ਵਿੱਚ ਤੁਸੀਂ ਨਹੀਂ ਕੁਝ ਵੀ ਕਹਿ ਸਕਦੇ ਕਿ ਜਿਹੜੀ ਇਹ ਪ੍ਰੈਡਿਕਸ਼ਨ ਹੈਗੀ ਹੈ ਜਾਂ ਜਿਹੜਾ ਵੋਟਾਂ ਦਾ ਰੁਝਾਨ ਹੈ, ਖਾਸ ਕਰਕੇ ਜੇ ਅਸੀਂ ਪੰਥਕ ਵੋਟ ਬੈਂਕ ਦੀ ਗੱਲ ਕਰੀਏ, ਜਿਹੜੇ ਲੋਕ ਸਰਬੱਤ ਖਾਲਸਾ ਦੇ ਵਿੱਚ ਪਹੁੰਚੇ ਆ ਉਹ ਕਿੱਧਰ ਨੂੰ ਜਾ ਸਕਦੇ ਆ?
ਦੇਖੋ, 8 ਦਸੰਬਰ ਨੇ ਸਿਰਫ ਇੱਕ ਗੱਲ ਸਾਫ਼ ਕੀਤੀ ਆ, ਚਾਹੇ ਉਹ ਸਰਬੱਤ ਖਾਲਸਾ ਦੀ ਗੱਲ ਕਰ ਲਈਏ ਤੇ ਚਾਹੇ ਇਹ ਬਾਦਲਾਂ ਦੀ ਜਿਹੜੀ ਮੋਗੇ ਰੈਲੀ ਹੋਈ ਆ ਉਹਦੀ ਗੱਲ ਕਰ ਲਈਏ, ਕਿ Punjab ਦੀ ਰਾਜਨੀਤੀ 'ਚ ਜਿਹੜੇ ਆਉਣ ਵਾਲੇ 5 ਸਾਲ ਆ ਉਹਦੇ ਉੱਤੇ ਬਾਦਲਾਂ ਲਈ ਕੋਈ ਥਾਂ ਨਹੀਂ। ਹੁਣ ਅਗਲਾ ਜਿਹੜਾ ਭਵਿੱਖ ਆ ਕਿ ਕਿਹਨੇ ਆਉਣਾ, ਇਹਦੇ ਬਾਰੇ ਭਵਿੱਖਬਾਣੀ ਹੈ ਜਿਹੜੀ ਉਹ ਨਹੀਂ ਅੱਜ ਦੀ ਤਰੀਕ ਕੀਤੀ ਜਾ ਸਕਦੀ।
ਜੀ, ਤਾਂ ਇਸ ਸਾਰੇ ਦੇ ਵਿੱਚ ਤੁਸੀਂ ਸਿੱਖ ਡਾਇਸਪੋਰਾ ਦਾ ਕੀ ਰੋਲ ਦੇਖਦੇ ਹੋ ਹੇਰਾਂ ਸਾਹਿਬ? ਜੇ ਕੋਈ ਸਾਂਝੇ ਪਲੇਟਫਾਰਮ ਦੀ ਗੱਲ ਆਉਂਦੀ ਹੈ ਜਾਂ ਕੋਈ ਯਤਨ ਹੁੰਦੇ ਨੇ, ਤਾਂ ਜਿਹੜਾ ਸਿੱਖ ਡਾਇਸਪੋਰਾ ਹੈਗਾ ਤੇ Punjab ਦੇ ਵਿੱਚ ਵਸਦੀ ਜਿਹੜੀ ਸਿੱਖ ਨੌਜਵਾਨੀ ਹੈਗੀ ਆ, ਈਵਨ ਜੇ ਅਸੀਂ ਸਰਬੱਤ ਖਾਲਸਾ ਦੇ ਹਵਾਲੇ ਨਾਲ ਵੀ ਦੇਖੀਏ ਤਾਂ ਨੌਜਵਾਨਾਂ ਦਾ ਕਾਫੀ ਵੱਡਾ ਰੋਲ ਸਾਹਮਣੇ ਆਇਆ ਹੈ ਤੇ ਉਹਨਾਂ ਦਾ ਵੀ ਰੋਲ ਦੇਖਣ ਨੂੰ ਮਿਲਿਆ। ਜਿਵੇਂ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਨੇ ਪ੍ਰਮੋਟ ਕੀਤਾ ਤੇ ਜਿਹੜੀ ਕੌਜ਼ ਦੀ ਗੱਲ ਹੈਗੀ ਹੈ, ਸਿੱਖਾਂ ਦੇ ਹੱਕਾਂ ਦੀ ਗੱਲ ਹੈਗੀ ਹੈ, ਉਹ ਅੱਗੇ ਤੋਰੀ ਹੈ। ਇਹ ਸਾਰੇ ਦੇ ਵਿੱਚ ਫਿਰ ਉਹਨਾਂ ਦਾ ਕੀ ਰੋਲ ਬਚਦਾ?
ਦੇਖੋ, ਅੱਜ ਦੀ ਤਰੀਕ ਜਿਹੜਾ ਮਤਲਬ ਸਿੱਖ ਨੌਜਵਾਨ ਆ, ਉਹ ਇੱਕ ਜਜ਼ਬਾਤੀ ਰੂਪ ਦੇ ਵਿੱਚ ਬੇਹੱਦ ਰੂਪ ਵੀ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਉੱਭਰਿਆ ਉਭਾਰ ਆ ਜਿਹੜਾ ਉਹਦੇ 'ਚ ਆਇਆ ਹੋਇਆ, ਸਿੱਖੀ ਪ੍ਰਤੀ, ਸਿੱਖ ਭਾਵਨਾਵਾਂ ਪ੍ਰਤੀ, ਸਿੱਖ ਸਿਧਾਂਤਾਂ ਪ੍ਰਤੀ, ਸਿੱਖੀ ਦੀ ਚੜ੍ਹਦੀ ਕਲਾ ਪ੍ਰਤੀ ਉਹ ਜਜ਼ਬਾਤ ਨੇ ਜਿਹੜੇ ਉਹਦੇ ਉੱਭਰੇ ਹੋਏ ਨੇ।
ਜੀ
ਪਰੰਤੂ ਉਹਨਾਂ ਨੂੰ ਕੋਈ ਹਾਲੇ ਤੱਕ ਜਿਹੜੀ ਦਿਸ਼ਾ ਜਿਹੜੀ ਕਦੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਦਿੱਤੀ ਸੀ, ਅੱਜ ਤੱਕ ਉਹ ਦਿਸ਼ਾ ਦੇਣ ਵਾਲਾ ਆਗੂ ਆ ਉਹ ਸਾਹਮਣੇ ਨਹੀਂ ਆਇਆ। ਇੱਕ ਆਸ ਦੀ ਕਿਰਨ ਭਾਈ ਜਗਤਾਰ ਸਿੰਘ ਹਵਾਰਾ ਕੀਤੀ ਜਾ ਰਹੀ ਆ। ਜੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਥੋੜੇ ਦਿਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕਿ ਕੋਈ ਜਿਹੜੀਆਂ ਉਹ ਸ਼ਖਸੀਅਤਾਂ ਜਿਹੜੀਆਂ ਨਿਰਪੱਖ ਮੰਨੀਆਂ ਜਾਂਦੀਆਂ ਨੇ ਪੰਥ ਦੀਆਂ, ਉਹ ਵਿਦੇਸ਼ੀ ਸ਼ਖਸੀਅਤਾਂ ਨੇ, ਉਹ Punjab ਦੀਆਂ ਨੇ, ਉਹ ਹੋਰ ਸੂਬਿਆਂ ਤੋਂ ਬੈਠੀਆਂ ਨੇ, ਇਹਨਾਂ ਦਾ ਆਪੋ ਆਪਣੇ ਖੇਤਰ ਵਿੱਚ ਚੰਗਾ ਪ੍ਰਭਾਵ ਆ, ਜਿਹਨਾਂ ਦੀ ਨਿਰਪੱਖ ਸੋਚ ਸਿੱਖ ਪੰਥ 'ਚ ਮੰਨੀ ਜਾਂਦੀ ਹੈ। ਜੇ ਕੋਈ ਉਸ ਤਰ੍ਹਾਂ ਦੀ ਕਮੇਟੀ ਬਣਾ ਕੇ ਕੋਈ ਏਕਤਾ ਦੀ ਗੱਲ ਆ ਜਿਹੜੀ ਸਾਂਝੇ ਪਲੇਟਫਾਰਮ ਜਿਹੜੀ ਉਹ ਸਖਤੀ ਨਾਲ ਕੀਤੀ ਜਾਵੇ, ਸ਼ਾਇਦ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੀ ਉਹ ਸਾਂਝੇ ਪਲੇਟਫਾਰਮ ਵਾਲੀ ਗੱਲ ਉਹ ਬਣ ਸਕਦੀ ਹੈ।
ਜੀ ਜੀ ਹੇਰਾਂ ਸਾਹਿਬ, ਤੁਸੀਂ ਇਹਨਾਂ ਸਾਰੇ ਇਸ਼ੂਜ਼ ਦੇ ਉੱਪਰ ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਆਪਣਾ ਸਮਾਂ ਕੱਢ ਕੇ, ਇਸ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਅੱਜ ਦੇ ਸ਼ੋਅ ਵਿੱਚ ਅਸੀਂ ਤੁਹਾਡੇ ਕੋਲੋਂ ਇੱਥੇ ਹੀ ਇਜਾਜ਼ਤ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਵਿਊਅਰਸ, ਇਸੇ ਦੇ ਨਾਲ ਅਸੀਂ ਅੱਜ ਦਾ ਸ਼ੋਅ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ੍ਹ ਨੂੰ ਤੁਹਾਡੇ ਨਾਲ ਫਿਰ ਮੁਲਾਕਾਤ ਹੋਵੇਗੀ। ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।